ਨੂਰਾ ਸਿਸਟਰ ਦੇ ਪਿਤਾ ਗੁਲਸ਼ਨ ਮੀਰ ਦੀ ਹਾਲਤ ਖਰਾਬ ਹੋਣ ਦੇ ਚਲਦੇ ਜਲੰਧਰ ਦੇ ਕਿਡਨੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਪਤਾ ਲੱਗਿਆ ਕਿ ਉਹਨਾਂ ਦੀ ਕਿਡਨੀ ਖਰਾਬ ਹੈ ਅਤੇ ਫਿਲਹਾਲ ਇਨਫੈਕਸ਼ਨ ਦੂਰ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਕਿਡਨੀ ਟ੍ਰਾਂਸਪਲਾਂਟ ਹੋਵੇਗਾ। ਇਸ ਨੂੰ ਲੈ ਕੇ ਗੁਲਸ਼ਨ ਮੀਰ ਅਤੇ ਉਹਨਾਂ ਦੀ ਪੁੱਤਰੀ ਰਿਤੂ ਨੂਰਾ ਨੇ ਦੱਸਿਆ ਕਿ ਉਹਨਾਂ ਦੀ ਸਿਹਤ ਖਰਾਬ ਹੋਈ ਤੇ ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਨਫੈਕਸ਼ਨ ਦੂਰ ਹੋਣ ਤੋਂ ਬਾਅਦ ਕਿਡਨੀ ਟ੍ਰਾਂਸਪਲਾਂਟ ਕੀਤੀ ਜਾਵੇਗੀ, ਜਿਹਦੇ ਚੱਲਦੇ ਨੂਰਾ ਸਿਸਟਰ ਦੀ ਮਾਤਾ ਸਮੇਤ ਪੂਰਾ ਪਰਿਵਾਰ ਆਪਣੀ ਕਿਡਨੀ ਦੇਣ ਨੂੰ ਤਿਆਰ ਹੋ ਗਿਆ। ਆਓ ਸੁਣਦੇ ਹਾਂ।
ਹੁਣ ਜਾ ਕੇ ਥੋੜਾ ਜਿਹਾ ਜ਼ਿਆਦਾ ਹੋ ਗਿਆ। ਮੈਂ ਫਿਰ ਘਰੋਂ ਆਇਆ ਤੇ ਇੱਥੇ ਫਿਰ ਇਹਨਾਂ ਨੇ ਐਡਮਿਟ ਕਰਵਾਇਆ ਮੈਨੂੰ ਕਿਡਨੀ ਹਸਪੀਟਲ ਦੇ ਵਿੱਚ।
ਹੂੰ।
ਡਾਕਟਰ ਦਮਨ ਜੋ ਕਿ ਮੇਰੀ ਦੇਖ ਰੇਖ ਕਰ ਰਹੇ ਨੇ, ਉਹਨਾਂ ਦਾ ਹੀ ਮੈਂ ਅੰਡਰ ਦੇ ਵਿੱਚ ਆ।
ਹੂੰ।
ਤੇ ਉਹਨਾਂ ਨੇ ਕਿਡਨੀ ਦਾ ਜੋ ਵੀ ਮੇਰਾ ਟ੍ਰੀਟਮੈਂਟ ਕਰ ਰਹੇ ਨੇ ਔਰ ਕਹਿੰਦੇ ਵੀ ਇਹ ਥੋੜੀ ਇਨਫੈਕਸ਼ਨ ਚੱਕੀ ਜਾਵੇ ਤੇ ਫਿਰ ਤੁਹਾਡਾ ਟ੍ਰਾਂਸਪਲਾਂਟ ਕੀਤਾ ਜਾਊ।
ਹੂੰ। ਹੂੰ। सर, दोनों किडनी को इन्फेक्शन है एक?
ਨਹੀਂ, ਇੱਕ ਥੋੜੀ ਜਿਹੀ ਜੇ ਹੈਗੀ ਹੈ ਤੇ ਦੂਸਰੀ ਉਹ ਲੈਫਟ ਜ਼ਿਆਦਾ ਖਰਾਬ ਆ।
तो अभी अ, हालात अ, हालत ठीक है आपकी? स्टंट वगैरह डला है आपकी?
ਹਾਂ, ਸਟੰਟ ਪਿਆ ਮੇਰੇ।
हम्म।
ਸਟੰਟ ਮੇਰੇ ਪਿਆ ਆ ਤੇ ਉਹ ਉਸ ਕਰਕੇ ਥੋੜਾ ਜਿਹਾ ਦਵਾਈ ਚੱਲ ਰਹੀ ਹੈ, ਟ੍ਰੀਟਮੈਂਟ ਚੱਲ ਰਿਹਾ।
हम्म।
ਬਾਕੀ ਉਹ ਅੱਲਾ ਤੇ ਸੁੱਟੀ ਹੈ ਜੀ, ਅੱਲਾ ਮਾਲਿਕ ਬਿਹਤਰ ਕਰੇਗਾ ਜੀ।
तो कब से परेशानी आ रही थी आपको?
ਮੈਨੂੰ ਹੋ ਗਏ ਦੋ ਸਾਲ ਹੋ ਗਏ ਮੈਨੂੰ।
अच्छा, दो साल से परेशान।
ਆ ਦੋ ਢਾਈ ਸਾਲ ਹੋ ਗਏ ਸੀ, ਫਿਰ ਮੈਂ ਦਵਾਈ ਖਾਂਦਾ ਰਿਹਾ ਤੇ ਉਸ ਕਰਕੇ ਥੋੜਾ ਜਿਹਾ ਫਿਰ।
हम्म। तो फिर कौन किडनी डोनेट कर रहा है आपको?
ਦੱਸਿਆ ਮੈਂ ਤਾਂ ਪਹਿਲਾਂ ਵੀ ਦੱਸਿਆ ਜੀ, ਹੁਣ ਬਾਰ-ਬਾਰ ਥੋੜੀ।
ਚਲੋ, ਦਵਾਈ ਕਿਹੜੀ ਖਾਂਦੇ ਸੀ ਪਹਿਲਾਂ ਤੁਸੀਂ?
ਹਾਂਜੀ।
ਦੋ ਸਾਲਾਂ ਤੋਂ ਦਵਾਈ ਕਿਹੜੀ ਚੱਲ- ਦੇਸੀ ਦਵਾਈ।
ਦਵਾਈ ਮੈਂ ਦੇਸੀ ਖਾਂਦਾ ਸੀ।
ਹੁਣ ਦੇਸੀ ਦਵਾਈ ਨੇ ਖਰਾਬ ਕੀਤਾ?
ਉਹ ਦੇਸੀ ਦਵਾਈ ਨਾਲ ਫਿਰ ਥੋੜਾ ਜਿਹਾ ਉਹ ਮਤਲਬ ਗਲਤੀ ਹੋ ਗਈ, ਮੇਰੇ ਤੋਂ ਹੋ ਗਈ।
बस कुछ नहीं, अ, इनको डायबिटीज़ थी।
हम्म।
तो उनकी कारक जो किडनी वो डैमेज हो चुकी थी।
हम्म।
तो इसलिए वो हॉस्पिटल आना पड़ा।
हम्म।
तो तबीयत बहुत ख़राब थी इनकी। नहीं, ऑपरेशन तो हो गया था किडनी का, तो उन्होंने स्टंट पड़ा है अभी।
हम्म।
तो अभी तो ठीक है, मतलब रिकवरी कर रहे हैं आगे से।
हम्म।
जी।
ਕਿਡਨੀ ਤੇ ਜੇ ਕਰਨੀ, ਟ੍ਰਾਂਸਪਲਾਂਟ ਕਰਨੀ ਹੈ।
जी।
ये ट्रांसप्लांट करनी है?
ਕਰਨੀ ਹੈ।
ये बता रहे हैं कि ट्रांसप्लांट करनी है।
जी, जी, जी।
तो अभी मतलब ऑपरेशन होना है?
जी।
ਸਟੰਟ ਹੋਇਆ ਹੈ।
ਦੱਸ ਦਈਏ ਕਿ ਫਿਲਹਾਲ ਉਹਨਾਂ ਦੀ ਇਨਫੈਕਸ਼ਨ ਦੂਰ ਕੀਤੀ ਜਾ ਰਹੀ ਹੈ। ਜਿਵੇਂ ਹੀ ਇਨਫੈਕਸ਼ਨ ਦੂਰ ਹੋ ਜਾਂਦੀ ਹੈ, ਉਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਅਗਲਾ ਪ੍ਰੋਸੈਸ ਕਰਦੇ ਹੋਏ ਇਲਾਜ ਕੀਤਾ ਜਾਵੇਗਾ। ਤਾਂ ਦੇਖਣਾ ਹੋਵੇਗਾ ਕਿ ਆਖਰ ਨੂਰਾ ਸਿਸਟਰ ਦੇ ਪਿਤਾ ਨੂੰ ਕਿਸ ਦੀ ਕਿਡਨੀ ਟ੍ਰਾਂਸਪਲਾਂਟ ਕੀਤੀ ਜਾਵੇਗੀ, ਉਸ ਦੀ ਮਾਤਾ ਦੀ ਜਾਂ ਫਿਰ ਪਰਿਵਾਰ ਦੇ ਕਿਸੇ ਹੋਰ ਮੈਂਬਰ ਦੀ। Bureau report, live Punjabi T V.